ਜਾਣ ਕੇ ਡਿੱਗ ਜਾ।
ਜਾਣ ਕੇ ਜਿਹੜਾ ਤੂੰ ਮੈਂ ਕਿਹੜਾ ਕੰਧ 'ਚ ਟੱਕਰ ਮਾਰ, ਸਿੱਧਾ ਡਾਕਟਰ ਦੇ ਵੱਜੀ ਵੀ ਭਾਈ ਮੈਂ ਆਹ ਕਰਨਾ ਫ੍ਰੀ।
ਚਿੰਤਾ ਨਹੀਂ ਕੋਈ।
ਸਰਦਾਈ ਕਾਰਡ ਮੂਹਰੇ ਕਰਦੀ।
ਮਤਲਬ ਕੋਈ ਚਿੰਤਾ
ਚਿੰਤਾ ਨਹੀਂ, ਜਮੀ ਚਿੰਤਾ ਨਹੀਂ। ਬਾਕੀ ਤੂੰ ਐ ਲਾ ਲੈ, ਹੋਰ ਕਿਤੇ ਤੇਰੀ ਕਿਸੇ ਨਾਲ ਲੜਾਈ ਹੁੰਦੀ ਐ, ਕੁਛ ਹੁੰਦਾ, ਜਿਹਦੇ ਜਿਹਦੇ ਨਾਲ ਤੇਰੀ ਲੜਾਈ ਹੋਈ ਐ।
ਖੜੀ ਖੜੀ ਮਰ ਮੈਂ ਕੁੱਟਣਿਆ ਦੋ ਤਿੰਨ।
ਦੋ ਤਿੰਨ ਕੁੱਟਣੇ ਨੇ ਬਸ। ਫਿਰ ਮੰਨ ਲੈ ਜੇ ਤੂੰ ਉਹ ਚ ਮਰ ਗਿਆ, ਫਿਰ ਵੀ ਤੇਰੇ ਘਰਦਿਆਂ ਨੂੰ ਫਾਇਦਾ।
ਹਾਂ, ਬਾਲੇ ਰੜਕਦੇ ਤੇਰੀ ਸੌ ਬਾਲੇ।
ਹਾਂ, ਹੁਣ ਤੂੰ ਦੋਏ ਬੀਮੇ ਕਰਾ ਲੈ।
ਹਾਂ
ਜੇ ਤਾਂ ਤੇਰੇ ਸੱਟ ਵੱਜੀ ਤੂੰ ਬਚ ਗਿਆ ਤਾਂ ਵੀ ਤੇਰਾ ਫਾਇਦਾ, ਜੇ ਤੂੰ ਲੜਾਈ 'ਚ ਮਰ ਗਿਆ ਤਾਂ ਵੀ ਤੇਰਾ ਫਾਇਦਾ।
ਹਾਂ ਹਾਂ, ਆ ਜਾ, ਮਰੂ ਮੇਰਾ ਸਾਲਾ ਦੁਸ਼ਮਣੀ ਦੋਨੇ ਪਾਸੇ ਆ।
ਹਾਂ, ਉਹ ਤਾਂ ਉਹਨਾਂ ਦੇ ਭਾਲਾ ਤੂੰ ਦੁਸ਼ਮਣ ਹੈ ਉਹ ਤਾਂ।
ਤੂੰ ਛੋਟੇ ਭਾਈ ਛੇਤੀ ਕਰ ਆ ਘਰ ਮੇਰਾ।
ਹਾਂ, ਮੈਂ ਤੇਰਾ ਕਰਦਾ ਨਾ, ਮੈਂ ਤੇਰਾ ਪੈਨ ਖੜਦਾ, ਮੈਂ ਪੈਨ ਲੈ ਕੇ ਆਉਣਾ।
ਵੱਡੇ ਕਰਦਾ ਫਿਰਦਾ, ਆਹ ਸਾਡਾ ਪੈਨ ਲਿਆਉਂਦਾ ਨਹੀਂ ਇਹ ਵੀ ਬਸ। ਇਹ ਕਹਿੰਦਾ ਊਂ ਨਾ ਮਾਰ ਲਈ ਆਪਾਂ ਨੂੰ ਯਾਰ ਨਾ, ਪਰ ਐ ਇਹ ਦੋਨੇ ਪਾਸੇ ਫਾਇਦਾ ਹੈ, ਦੋ ਤਿੰਨ ਰਗੜਨੇ ਆ ਜਿਹੜੇ ਨਾ। ਆ ਜਾ ਫਿਰ, ਛੇਤੀ ਕਰ ਹੁਣ।
ਆ ਆ, ਹਾਂ ਹਾਂ ਹਾਂ, ਆ ਗਿਆ ਆ ਗਿਆ। ਲੈ ਮੈਨੂੰ ਆ ਦੱਸ, ਤੇਰਾ ਪੱਕਾ ਨਾਮ ਕੀ ਹੈ?
ਪੱਕਾ ਨਾਮ ਮੱਲ।
ਪੱਕਾ ਨਾਮ?
ਮੱਲ ਮਾਨਸਾ।
ਪੱਕਾ ਨਾਮ ਮੱਲਮਾ, ਮਾਨਸਾ ਦਾ ਜ਼ਿਲ੍ਹੇ ਦਾ ਨਾਮ ਹੋਣਾ।
ਓਏ ਊਂ ਕਹਿ ਦਿੰਦੇ ਆ ਇਕੱਲੀ ਮਾਨਸਾ ਜ਼ਿਲ੍ਹਾ ਹੀ ਆ।
ਉਹ ਕਾਇਦਿਆਂ ਦੇ ਆਪਣੇ ਹੀ ਆ, ਕਾਇਦਿਆਂ ਦੇ ਥੋੜੀ ਥੋੜੀ ਲਾਉਂਦੇ ਹੁੰਦੇ ਨੇ ਫਾਰਮ ਨੇ, ਤੇ ਪੱਕਾ ਨਾਮ ਚਾਹੀਦਾ। ਕਾਇਦਿਆਂ ਨੂੰ ਤਾਂ ਤੈਨੂੰ ਪਿੰਡ 'ਚ ਮਲੰਗ ਕਹਿੰਦੇ ਨੇ, ਹੁਣ ਮਲੰਗ ਲਿਖਦਾ।
ਮਲੰਗ ਲਿਖਦੇ।
ਓਏ ਨਹੀਂ, ਚੱਲ ਤੇਰਾ ਤੂੰ ਤਾਂ ਨਰਮ ਬਹਣਾ ਕੰਜਰ ਦੇ ਮੱਲ ਠੀਕ ਹੈ।
ਤੈਨੂੰ ਠੀਕ ਲੱਗਦਾ? ਹਾਂ,
ਮੱਲ, ਤੇਰੇ ਪਾਪੇ ਦਾ ਕੀ ਨਾਮ ਹੈ?
ਪਾਪੇ ਦਾ ਵੱਡਾ ਮੱਲ।
ਹੈ, ਇਹ ਕਿਹੜੇ ਨਾਮ ਹੋਏ ਕੁੜੀ ਹੈ?
ਓਏ ਆਈ ਆ ਸਾਡੇ ਨਾਮ ਤਾਂ, ਸਾਡੇ ਕੋੜ ਵਿੱਚ ਨਾਮ ਆਈ ਆ।
ਵੱਡਾ ਮੱਲ।
ਹਾਂ,
ਤੇਰੀ ਮੰਮੀ ਦਾ ਨਾਮ ਆ?
ਇੱਥੇ ਗਰਾਰੀ
ਮੱਲਣੀ।
ਹਰ ਕੇ
ਮੈਨੂੰ ਪਤਾ ਸੀ ਵੀ ਇਹ ਐ ਕਹੂਗਾ।
ਘੈਂਟ ਕੰਮ ਸੀ।
ਮੱਲਣੀ।
ਹੱਸਣਾ ਨਹੀਂ ਸੀ ਤੂੰ, ਮੈਂ ਲਿਆ ਆਇਆ ਸੀ।
ਮੱਲ ਦੀ ਘਰ ਵਾਲੀ।
ਮੈਂ ਲਿਆ ਆਇਆ ਸੀ ਪੰਜ।
ਦੱਸ ਤਾਂ ਦੇ।
ਤੂੰ ਐ ਕਹਿਣਾ ਸੀ ਕਿ ਛੋਟੇ ਮੱਲ ਦੀ ਮਾਂ।
ਟਪਾ ਤਾਂ ਸੀ, ਮੈਂ ਤਾਂ ਟਪਾ ਦਿੰਦਾ, ਹੱਸ ਪਿਆ ਪਹਿਲੇ ਹੱਸ ਪਿਆ।
ਕੀ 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 ਨਾ ਤੂੰ ਕੀ ਸੋਚਿਆ?
ਚੱਲ ਕਲੋਨ ਲੱਗੂ ਹੁਣ ਪੈਸੇ ਵੀ ਉਹਦਾ।
ਹੈਂ, ਹੁਣ ਕੱਟ ਲਾ ਲਈ ਇਹਦਾ ਫਿਰ।
ਨਾ ਉਹਦਾ ਕਲੋਨ
ਮੱਲਣੀ
ਨਾ ਹੁਣ ਤਾਂ ਵੀਡੀਓ ਬਥੇਰੀ ਟੱਪ ਗਈ
ਲੱਗੂ।
ਹਾਂ,
ਹੋਊਗੀ ਮੰਮੀ, ਹੁਣ ਤਾਂ ਵੀਡੀਓ ਟੱਪ ਗਈ ਬਥੇਰੀ।
ਮੱਲ ਦਾ ਕਲੋਜ਼ ਲੱਗੂ।
ਕਦੇ ਮਾਂ ਦੇ ਨਾਮ ਨਾਲ ਤਾਂ ਚੱਲ ਜੂ।
ਉਹ ਪੁੱਛ ਗਿਆ ਸੀ। ਉਹੀ ਪੁੱਛ ਗਿਆ ਸੀ ਨਾ ਫਿਰ ਮੱਲਣੀ।
ਮੱਲਣੀ ਕਹਿੰਦੀ ਏ।
ਹਾਂ, ਕਹਿ ਦਿੱਤਾ।
ਮੱਲ ਦੀ ਮਾਂ,
ਮੱਲ ਦੀ ਮਾਂ।
ਮੱਲ ਦੀ ਮਾਂ, ਮੱਲ
ਮੱਲਣੀ ਕੁਛ ਕੋਈ ਚੱਕਰ ਤਾਂ ਨਹੀਂ ਹੁੰਦਾ ਮੱਲਣੀ ਨਾਲ?
ਨਾ ਨਾ, ਕੋਈ ਚੱਕਰ ਨਹੀਂ।
ਨਾ ਨਾ।
ਕੋਈ ਚੱਜ।
ਕਦੇ ਜੇ ਫੜ ਜਾ, ਮੈਂ ਲੱਗ ਤੇ ਬੈਠਾ ਐਵੇਂ।
ਉਹ ਕਿਹੜਾ?
ਹਾਂ ਮਾਮਾ, ਆ ਮਾਮੇ ਆ ਬੋਲ, ਮੰਨ ਲੈ ਜੇ ਮਾਮਾ ਹੁਣ ਜਾਮਣ ਤੇ ਤੇ ਅਮਰੂਦ ਲੱਗਣ ਲੱਗ ਜਾਣ, ਫੇਰ ਕੀ ਹੋ ਜੂ?
ਸੱਤਿਆਨਾਸ਼ ਹੋ ਜਾਊਗਾ। ਆ ਪਹਿਲਾਂ ਜਿਹੜਾ ਆਹ ਕਰੀ ਫਿਰਦਾ ਲੋਕਾਂ ਦੇ ਚੱਕੇ ਸਾਹਮ।
ਓਏ ਮਾਮਾ, ਕੀ ਕਰੀ ਜਾਂਦਾ? ਕਮਾਲ ਦੀ ਗੱਲ ਹੈ। ਪਤਾ ਤੈਨੂੰ ਇਹ ਕਿੰਨੇ ਕਿੰਨੇ ਲੱਖ ਰੁਪਏ ਦਾ ਬਿਜ਼ਨਸ ਹੈ ਤੈਨੂੰ ਜਿਹੜਾ ਉਹ ਕਰੀ ਜਾਂਦਾ?
ਹਾਂ,
ਇਹ ਤਾਂ ਬੀਮੇ ਨੇ, ਬੀਮੇ ਕਰੇ ਹੋਏ ਲੋਕਾਂ ਦੇ। ਇੱਥੇ ਫਿਰਦਾ ਮਾਰਦਾ ਮੈਂ ਗੱਲ ਮੈਂ ਸਾਰਾ ਕੁਝ ਵਿਕ ਜੂ ਤੇਰਾ ਕਿਤੇ ਹੋਰ ਫਿਰਦਾ ਹੋ ਮੈਂ ਇੰਨੇ ਪੈਸਿਆਂ ਦੇ ਨੇ।
ਓਏ ਇਹਨੂੰ ਬੰਦ ਕਰ ਪਹਿਲਾਂ।
ਇਹ ਤਾਂ ਇਹਦਾ ਮਾਮਾ ਹਵਾ ਆਉਂਦੀ ਤੇ ਇੱਧਰੋਂ। ਮੇਰੀ ਗੱਲ ਸੁਣ, ਮੰਨ ਲੈ ਚੱਲ ਠੀਕ ਹੈ, ਜਾਮਣ ਤੇ ਤਾਂ ਨਹੀਂ ਲੱਗੂਗੀ ਆ, ਜਿਹੜੀ ਆ ਡੇਕ ਹੈ, ਜੇ ਡੇਕ ਤੇ ਜਾਮਣਾ ਲੱਗ ਜਾਣ ਬਈ ਫੇਰ ਲੋਕ ਕੀ ਕਰਨ?
ਮੈਂ ਕਿਹਾ ਚੱਪਲ ਲਾ ਕਰ, ਤੂੰ ਪੁੱਠੇ ਸਿੱਧੇ ਨੇ ਕਿਉਂ ਗੱਲਾਂ ਕਰਦੇ ਓਏ?
ਇਹ ਤਾਂ ਫੇਰ ਦੀ ਗੱਲ ਵੀ ਉਹ ਵੀ ਲੱਗ ਸਕਦੀਆਂ ਨੇ, ਕੋਈ ਐਡੀ ਗੱਲ ਨਹੀਂ।
ਲੱਗ ਸਕਦੇ ਨੇ, ਪਹਿਲਾਂ ਇਹਨੂੰ ਬੰਦ ਕਰ।
ਕੱਦੂ ਦੀ ਵੇਲ ਤੇ ਵੀ ਲੇਵੇ ਲੱਗ ਸਕਦੇ ਨੇ, ਲੱਗਣ ਲਾਉਣ ਵਾਲਾ ਚਾਹੀਦਾ।
ਓਏ ਅੱਛਾ ਭਾਈ, ਉਹ ਚੱਲ ਲੱਗ ਜਾਂਦੇ ਨੇ ਬਾਬੂ।
ਉਹ ਲੋਕ ਮਾਮਾ ਤੈਨੂੰ ਪਤਾ ਨਹੀਂ, ਤੈਂ ਮੋਬਾਈਲ ਨਹੀਂ ਦੇਖਿਆ ਹੋਣਾ। ਆ ਲੋਕ ਆਈ ਉਹ ਪਤਾ ਨਹੀਂ ਕਿਵੇਂ ਵਿੱਚ ਉਹਨੂੰ ਵੱਢ ਕੇ ਲਿਆ, ਉਹਦੇ ਚੇਪੀ ਜੀ ਲਾ ਕੇ ਹੀ ਕੱਢਦਾ ਨਾ ਵਿੱਚ ਦੀ।
ਉਹ ਮੇਰੀ ਗੱਲ ਸੁਣ ਓਏ, ਆ ਵੱਢ ਕੇ ਨੇ ਕਿਤੇ ਤੇਰੇ ਵਿੱਚ ਆਇਆ ਨਾਇਣ ਹੋ ਜੇ ਅਮਾਨ। ਬੰਦ ਕਰ ਇਹਨੂੰ, ਹੋਰ ਅੱਖ ਚ ਮਾਰੇਗਾ ਤੂੰ ਤਾਰ ਦੀ।
ਕੀ ਯਾਰ ਮਾਮਾ, ਉਹ ਕਿਧਰੇ ਨੀ ਤੇਰੀ ਅੱਖ 'ਚ ਵੱਜਦੀ ਐ ਕਿ 47 ਦੀ ਗੋਲੀ ਆ ਹੋਏ ਅੱਖ 'ਚ ਵੱਜੂ ਮਾਮਾ, ਉਹ ਵੀ ਮਰੀ ਜਾਂਦਾ ਹੋਣਾ। ਮੈਂ ਤੇਰੇ ਨਾਲ ਤਾਂ ਹੀ ਆਉਂਦਾ ਹੁੰਦਾ, ਸੌ ਲੱਗੇ ਤੂੰ ਸਿੱਧੇ ਮੂੰਹ ਤਾਂ ਬੰਦੇ ਨਾਲ ਗੱਲ
ਤੂੰ ਸਿੱਧੇ ਮੂੰਹ ਵਾਲੀ ਗੱਲ ਕਰੇ ਤਾਂ ਹੈ, ਤੂੰ ਜਦੋਂ ਗੱਲ ਕਰੇਗਾ ਮਾਮਾ ਉਹ ਫਲਾਨਾ ਸੀਗਾ, ਉਹ ਮਰ ਗਿਆ ਕਿ ਜਿਉਂਦਾ, ਉਹਦਾ ਬੀਮਾ ਕਰ ਦਿੰਦਾ ਆਹ ਫਲਾਨਾ।
ਨੇ ਫਿਰ ਕਰਦਾ। ਜਦੋਂ ਕੰਮ ਹੀ ਬੀਮੇ ਦਾ ਬੰਦਾ ਮਾਮਾ ਕੰਮ ਬੀਮਿਆਂ ਦੀ ਕਰਦਾ, ਉਹ ਗੱਲ ਵੀ ਬੀਮਿਆਂ ਦੀ ਕਰੂਗਾ। ਹੁਣ ਮੈਂ ਕੰਮ ਬੀਮੇ ਦਾ ਕਰਦਾ, ਗੱਲਾਂ ਤੇਰੇ ਨਾਲ ਕਬਾੜ ਖਾਨੇ ਦੀਆਂ ਲੱਗ ਜਾ ਕਰਨ
ਉਹ ਤੂੰ ਗੱਲ ਸੁਣ ਓਏ, ਤੂੰ ਤਾਂ ਮੈਥੋਂ ਪੂਰੀ ਲਿਸਟ ਮੰਗਦਾ ਵੀ ਕੌਣ ਕੌਣ ਮਰਨ ਵਾਲਾ ਪਿਆ, ਕੌਣ ਬਿਮਾਰ ਆ।
ਲੱਗ ਗਿਆ ਕਾਲਾ ਹੋ ਜਾਏ ਮਾਮਾ, ਮੈਂ ਨਹੀਂ ਕਦੇ ਧੁੱਪ ਚ ਨਿਕਲਿਆ।
ਆ ਜਾ ਤੂੰ ਕਰਾ, ਤੈਨੂੰ ਲਾਉਣਾ ਬੱਟਾ ਘੜਨ ਮੈਂ ਤੁਰ ਪੈਣ ਲੈ।
ਹਾਂ ਮਾਮਾ, ਤੂੰ ਵੱਧ ਤੋਂ ਵੱਧ ਤੂੰ ਹੋਰ ਕੱਟੇਗਾ ਇਹ।
ਓਏ ਕੁੱਤੇ ਮਗਰ ਪੈ ਜਾਣਗੇ, ਇਹਨੂੰ ਬੰਦ ਕਰਨਾ।
ਇਹ ਕੁੱਤੇ ਕੁੱਤੇ ਮਗਰ ਪੈ ਜਾਣਗੇ, ਕੋਈ ਨਹੀਂ ਕੁੱਤੇ ਦੇ। ਮੇਰੀ ਗੱਲ ਸੁਣ, ਜੇ ਆਪਾਂ ਤੇਰਾ ਬੀਮਾ ਹੁਣ ਕਰ ਦਈਏ, ਤੈਨੂੰ ਕੋਈ ਇਹ 'ਚ ਹਰਜ ਤਾਂ ਨਹੀਂ ਮਾਮਾ?
ਤੂੰ ਹਟਦਾ ਨਹੀਂ, ਤੂੰ ਤਾਂ ਮਾਰ ਕੇ ਛੱਡੇਗਾ ਮੈਨੂੰ, ਉਹਨਾਂ ਚਿਰ ਹਟਦਾ ਨਹੀਂ।
ਮਾਮਾ ਲੋਕ ਕਹਿਣਗੇ ਆਪਦੇ ਘਰ ਦੇ ਬੰਦੇ ਦਾ ਬੀਮਾ ਕਰਦਾ ਨਹੀਂ, ਬਾਹਰਲੇ ਦਾ ਕਰੀਦਾ, ਘਰਦਿਆਂ ਦੀ ਬੇਇੱਜ਼ਤੀ ਕਰਾ ਕੇ ਤਾਂ ਨਹੀਂ ਕੋਈ ਸਰਕਾਰ ਜੋ ਉਹਨੂੰ ਘਰ ਦੀਆਂ ਵੋਟਾਂ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿੰਮੋ ਦੇ ਪ੍ਰਾਹੁਣੇ ਦਾ ਸ਼ੂਟ।
ਬੋਲੇਗਾ ਨਹੀਂ? ਕਿੰਨੇ ਮਿੰਟ ਦਾ ਹੋ ਗਿਆ?
हमें कैसे बोल सकते हैं?
ਕਿੰਨੇ ਮਿੰਟ ਦੀ ਹੋਊਗੀ?
मेरे को याद,
ਇਹ ਹੈਗੇ ਨੇ ਮੱਲ ਸਾਹਿਬ,
ये मेरे को याद था कि हमारे पास माइक है बेटा।
ਇਹ ਫੁੱਫੜ ਜੀ, ਇਹ ਬੀਬੀ,
8 ਮਿੰਟ ਦੀ ਹੋ।
ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
LIC ਵਾਲੇ ਆ ਗਏ।
ਪਾਪਾ, ਇਹ ਫੁੱਫੜ ਕਹਿ ਗਈ ਮੈਂ।
ਸਤਿ ਸ਼੍ਰੀ ਅਕਾਲ ਜੀ। ਜੇ ਕੋਈ ਮਰਨ ਵਾਲਾ ਜਾਂ ਮਰ ਚੁੱਕਿਆ ਬੀਮਾ ਕਰਵਾ ਸਕਦਾ ਹੈ।
ਮਰੇ ਦਾ ਵੀ ਕਰਦੇ।
ਬੀਮਾ ਕਰਵਾ ਲਓ।
ਤੈਨੂੰ ਕਿਹਾ ਵੀ ਇਹਨੂੰ ਮੈਂ ਕਿਹਾ
ਇਹ ਹੈਗੇ ਨੇ ਦਰਸ਼ਨ ਵੀਰ ਜੀ।
ਇਹ ਮਰੇ ਹੋਇਆਂ ਦੇ ਵੀ ਕਰਦੇ ਨੇ ਬੀਮਾ, ਹੱਡੀਆਂ ਦਾ ਬੀਮਾ ਕਰਨਗੇ।
ਜੇ ਕਿਸੇ ਮੁਰਦੇ ਦਾ ਬੀਮਾ ਕਰਾਉਣਾ ਜਾਂ ਕਿਸੇ ਬੰਦੇ ਦਾ ਬੀਮਾ ਕਰਾਉਣਾ ਜਿਹੜਾ ਮਰਨ ਵਾਲਾ, ਤਾਂ ਇਹਦੇ ਨਾਲ ਸੰਪਰਕ ਕਰ ਸਕਦੇ ਹੋ।
ਨਹੀਂ ਬੱਬਲਾ, ਇੱਧਰ ਐ ਨਾ ਕਰਨੀ, ਇੱਧਰ ਗੱਲ ਕਰਿਓ ਬਈ।
ਆ ਜਾ ਕੇ
ਆਹਾ ਇਸ਼ੂ ਨਹੀਂ ਨਹੀਂ, ਇਸ਼ੂ ਦਾ ਫੁੱਫੜ ਜੀ ਉਹ ਡਰਦੇ ਨੇ।
ਇਹਨਾਂ ਦਾ ਅਸੀਂ ਹੁਣੀ ਹੁਣੀ ਬੀਮਾ ਕਰਾ ਕੇ ਹਟੇ ਹਾਂ।
ਕਿਰਾਇਆ ਸੀ, ਪਰ ਕੰਪਨੀ ਵਾਲੇ ਜਵਾਬ ਦੇ ਕੇ ਕਹਿੰਦੇ ਸੀ ਇਦਾਂ ਦੇ ਬੰਦਿਆਂ ਦਾ ਨਹੀਂ ਕਰਦੇ।
ਨਹੀਂ ਨਹੀਂ ਨਹੀਂ, ਉਹ ਨਹੀਂ ਬਾਈ, ਉਹ ਮੈਂ ਤੈਨੂੰ ਦੱਸਦਾ, ਇਹ ਇਸ਼ੂ ਦੇ ਫੁੱਫੜ ਦਾ ਬੀਮਾ ਤਾਂ ਕਰਾਇਆ ਵੀ ਜਦੋਂ ਅੱਡੇ ਤੋਂ ਵਿਚਾਰਾ ਉੱਤਰ ਕੇ ਤੁਰ ਕੇ ਆਉਂਦਾ, ਰਾਹ 'ਚ ਕੋਈ ਹਨੇਰੀ ਨੂਰੀ ਆ ਜੇ, ਉੱਡ ਗਿਆ, ਫਿਰ ਅਸੀਂ ਕਿੱਥੋਂ ਉਹ ਕਰਾਂਗੇ?
ਗਾ ਕੇ ਨਾਲ ਆ ਜੇ।
ਤਾਂ ਬੀਮਾ ਕਰਾਇਆ ਹੈ।
ਆਉਣ ਵਾਲੇ ਐਪੀਸੋਡ 'ਚ ਤੁਹਾਨੂੰ ਇਹਨਾਂ ਨੂੰ ਵੀ ਦਿਖਾਵਾਂਗੇ, ਹਾਲੇ ਸਰਪ੍ਰਾਈਜ਼ ਹੈ ਇਹਨਾਂ ਦਾ ਕਰੈਕਟਰ।
ਉੱਡ ਨਾ ਜਾਵੇ ਹੈ।
ਉਹ ਮੇਰੇ ਪਾਣੀ ਹੈਗਾ।
ਤੇ ਸਪੋਰਟ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਇੱਕ ਸਾਡਾ ਕਰੈਕਟਰ ਜਮਾ ਸੁਸਤੀ ਦਾ ਖਾਇਆ ਹੋਇਆ ਅੰਦਰ ਪਿਆ ਹੈ।
ਹੈਲੋ।
ਜੱਟ ਜੱਟ ਸੌਦੇ ਨੇ ਅੱਜ।
ਹਾਂ, ਬਿਜ਼ੀ ਹਾਂ, ਕਰਦੀ ਹਾਂ।
ਪ੍ਰੋਡਿਊਸਰ
ਘੱਟ ਹੈ। ਚੱਲ।
ਚੱਲ ਹੁਣ ਬਿੱਲੇ।
ਇਹ ਹੈਗਾ।
ਆਪਾਂ ਕੱਢ ਲਈਏ।
ਇੱਕ ਮਿੰਟ, ਮੂੰਹ ਕਰੀ ਮੈਂ, ਇੱਕ ਮਿੰਟ। ਇਹਦੇ ਨਾ ਦੰਦ ਟੁੱਟ ਗਏ ਸੀਗੇ, ਫਿਰ ਅਸੀਂ ਖੋਤੇ ਦੇ ਦੰਦ ਲਵਾਏ ਹੋਏ ਨੇ ਇਹਦੇ। ਦਿਖਾਈ ਦੰਦ, ਦਿਖਾਈ ਤੇਰੇ।
ਆਏ ਕਿ ਕਹਿੰਦੀ ਮੇਰੇ ਭਰਾ।
ਅੱਜ ਮੋਬਾਈਲ ਲੈ ਤੂੰ ਇਸ ਨਾਲ।
ਦੰਦ ਦਿਖਾ ਦੇ।
ਇਸ ਨਾਲ ਮੋਬਾਈਲ ਲੈ ਤੂੰ।
ਇਹ ਵੇ, ਆਹ ਦੇਖੋ, ਆਹ ਦੇਖੋ ਦੰਦ, ਦੰਦ ਤਾਂ ਤੁਸੀਂ ਇਹਦੇ ਦੇਖੋ।
ਮੇਰੇ ਨਹੀਂ, ਇਹਦੇ ਦੇਖੋ, ਫਰੰਟ ਕੈਮਰਾ ਚੱਲ ਰਿਹਾ।
ਨਾ ਨਾ, ਆਹ ਦੇਖੋ, ਆਹ ਦੇਖੋ।
ਅੱਛਾ, ਤੁਸੀਂ ਦੱਸੋ, ਇਹਦੇ ਖੋਤੇ ਦੇ ਦੰਦ ਨਹੀਂ ਲਵਾਏ?
ਤੁਸੀਂ ਨਾ ਮੇਰੇ ਦੰਦਾਂ ਤੇ ਨਹੀਂ, ਬੱਬਲ ਦੇ ਨੱਕ ਤੇ ਗੌਰ ਕਰੋ। ਹੈ ਹੈਗਾ ਨਾ, ਹੈਗਾ ਨਾ ਦਨਾਲੀ ਵਰਗਾ, ਹੈਗਾ ਨਾ ਦਨਾਲੀ ਵਰਗਾ।
ਨੱਕ ਨਾਲ ਬੰਦਾ ਮਰ ਜਾਵੇ। ਹੁਣ ਆਪਣੇ ਦੰਦ ਦਿਖਾਈ।
ਆਹ ਦੇਖ ਲਓ, ਜੇ ਨਾ ਜਾਣੀਏ ਨੇ ਜਾਣ, ਜੇ ਨਾ ਜਾਣੀਏ ਕਦੇ ਬਿੱਲੇ ਦੇ ਖੁੱਭ ਗਿਆ।
ਇਹਦੀਆਂ ਅੱਖਾਂ ਪਵਾਈਆਂ ਸੀ।
ਬੜੇ ਇੱਕ ਧਿਆਨ ਮਾਰ ਲਓ, ਬੱਦਲ ਦੇਖੋ।
ਚਲੋ ਯਾਰ, ਚਲੋ ਚਲੋ ਚਲੋ।
ਸੀਨ ਕਰਨਾ ਕਿ ਨਹੀਂ?
ਲਾਇਆ ਨਹੀਂ ਫੋਨ।
ਹਸੀ ਦੰਦ ਤਾਂ ਦਿਖਾ ਦੇ।
ਖਰਚਾ ਹੈ।
ਆਪਾਂ ਖੇਤ ਵਾਲਾ ਸੀ।
ਕੀ ਮੜਾ ਜਾ ਚੱਕ ਉਧਰ।
ਮੈਂ ਪਾ ਸਰ, ਤੁਹਾਡੇ ਕੋਲੇ ਮੈਂ ਕਿਹਾ ਮੈਂ ਪੁੱਛਿਆ ਤਾਂ ਹੈਗਾ ਸੀ, ਮੈਂ ਦੇਤਾ ਹੈ, ਕਹਿੰਦੇ ਹਾਂ। ਉਹ ਦੇਖੋ ਮੋਚਣਾ ਆ।
ਚੱਲ ਪਿਆ ਸੀ। ਅੱਛਾ ਅੱਛਾ।
ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ।
ਆ ਤਾਰਾ ਟਪਾ ਕੇ ਤੇ ਡਾਇਲੋਗ ਇੱਥੇ ਬਸ ਇਹਦੇ
ਜੈ ਭੋਲੇ ਬਾਬਾ ਸ਼ੰਕਰ ਕੀ ਜੈ।
ਇੱਥੋਂ ਨਾ ਐਵੇਂ ਜਾਇਓ ਚੰਗਾ ਟੇਢਾ ਬਸ ਇੱਥੇ ਤੱਕ। ਸਟਾਰਟ ਜੀ।
ਓਏ ਐ ਨਾ ਕਹੀਂ ਵੀ ਇਹ ਕੌਣ ਹੈ।
ਤੇਰੀ ਪਰਸਨਲ ਗੱਲਾਂ ਕਿਹਾ ਕਿੰਨੀਆਂ ਕਿ ਕੈਮਰੇ ਸਾਹਮਣੇ ਕਰ, ਦੱਸ।
ਉਹ ਤਾਇਆ, ਉਹ ਤਾਇਆ ਤਾਰਾ।
ਇੱਥੇ ਲਾ ਲੈ ਦਰਸ਼ਨ, ਮੈਂ ਤਾਂ ਕਹਿੰਦਾ ਮੈਂ ਕੱਲਾ ਮੇਰੇ ਤੇ ਲਾ ਲੈ।
ਸਾਹਮਣੇ। ਮੈਂ ਕਹਿੰਦਾ ਜਿਵੇਂ ਸੇਮ ਜੀ ਹੋ ਜਾਊਗਾ, ਜੋ ਸੇਮ ਜੀ ਐਂਗਲ।
ਮੈਂ ਦੱਸਦਾ, ਕੱਲਾ ਮੇਰੇ ਤੇ ਫਰੇਮ ਲਾ ਲੈ।
ਹਾਂ, ਉੱਥੇ ਲਾ ਲੈ।
ਮੇਰੇ ਕੱਲੇ ਤੇ ਲਾ ਲੈ, ਹੁਣ ਉਹ ਵਿੱਚ ਐਂਟਰ ਹੋ ਜਾਊਗਾ।
ਉਹਦੇ ਮੋਢੇ
ਕਦੇ ਕਿਹੜਾ ਕਦੋਂ ਤਾਇਆ ਤਾਂ ਕੋਈ ਹੈ ਹੀ ਨਹੀਂ ਉਰੇ, ਤਾਇਆ ਹੀ ਨਹੀਂ ਹੈਗਾ।
ਬਸ ਇਹ ਤਾਂ ਮੁੜ ਗਿਆ ਤੇਰੇ ਵੱਲ ਨੂੰ। ਇਹ ਮੁੜ ਗਿਆ ਪਹਿਲਾਂ।
ਪਹਿਲਾਂ ਲੈ ਲਈ ਕਹਿੰਦੇ ਬਿਹਾਲ, ਇਹਦੇ ਕੀ ਨਾ ਬਿਹਾਲ ਹੈ ਨਾ ਤੇਰਾ।
ਓਏ ਐ ਤਾਂ ਤੂੰ ਜਾਣਦਾ।
ਮੈਂ ਕਹਦੂ ਤਾਂ ਮਾਮਾ ਹੈ, ਉਹ ਕਹਦੂ ਮਾਮਾ ਤਾਂ ਤੇਰਾ ਹੈ। ਮੈਂ ਕਹਿੰਦਾ ਫਿਰ ਤੂੰ ਤਾਇਆ ਥੋੜੀ ਹੋਊ ਯਾਰ ਉਹ। ਮੈਂ ਤਾਂ ਤਾਏ ਦੀ ਗੱਲ ਕਰੀ ਆ, ਤਾਇਆ ਤਾਂ ਫੇਰ ਵੀ ਨਾ ਹੋਇਆ। ਠੀਕ ਹੈ, ਜਾਣਦਾ ਤਾਂ ਮੈਂ ਵੀ ਆ, ਮੈਨੂੰ ਪਤਾ।
ਉਹ ਜਾਣਦਾ ਤੂੰ।
ਸਟਾਰਟ ਜੀ।
ਓ ਭਾਈ ਆ ਜਾ ਆ ਜਾ, ਉਰੇ ਨਹੀਂ ਹੈਗਾ ਕੋਈ ਤਾਇਆ।
ਕੀ ਹਾਲ ਆ ਭੂਆ ਦੇ ਪੁੱਤ?
ਵਧੀਆ ਵਧੀਆ ਭਾਈ, ਤੂੰ ਦੱਸ ਠੀਕ ਹੈ?
ਹੋਰ?
ਆ ਜਾ, ਵਧੀਆ। ਹੋਰ ਹੋਰ ਖੈਰ ਸੁੱਖ?
ਲੋਟ ਹੈ? ਵਧੀਆ, ਤੂੰ ਦੱਸ।
ਵਧੀਆ ਜਮਾ ਵਧੀਆ। ਤੇ ਰੱਬ ਤੇਰਾ ਭਲਾ ਕਰੇ। ਉਰੇ ਨਹੀਂ ਹੈਗਾ ਕੋਈ ਤਾਇਆ ਤੂਆ।
ਤੇ ਤੂੰ ਕੱਲਾ ਆ ਰਿਹਾ, ਤਾਇਆ ਨਾਲ ਹੀ ਹੂੰ।
ਉਹ ਤਾਏ ਤੋਂ ਟਿੰਡੀਆਂ ਲੈਣੀਆਂ ਨੇ, ਮੈਂ ਤੇ ਮੇਰਾ ਮਾਮਾ ਆਇਆ ਆ, ਭੈਣ ਕਢਾਉਣ ਆ ਗਿਆ।
ਓਏ ਹਿਸਾਬ ਨਾਲ ਬੋਲ ਪਾ ਓਏ।
ਹਾਂ ਫਿਰ।
ਤੂੰ ਪੜਿਆ ਲਿਖਿਆ ਹੈ।
ਤਾਇਆ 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 ਤੋਂ ਕੀ, ਮੈਂ ਤਾਂ ਮੇਰੇ ਮਾਮੇ ਨਾਲ ਆਇਆ।
ਉਹ ਤੇਰਾ ਸੁਭਾਅ ਨਹੀਂ ਬਦਲਿਆ ਜਮੀ ਹੈ ਨਾ ਓਏ।
ਸੁਭਾਅ ਨਹੀਂ ਬਦਲਦੇ ਹੁੰਦੇ, ਪਤਾ ਕੀ ਆ, ਇਹ ਤਾਂ ਅਣਖ ਹੈ ਜਿਹੜੀ ਸ਼ੁਰੂ ਤੋਂ ਹੀ ਸੀ, ਮੇਰੇ ਦਾਦੇ ਪੜਦਾਦਿਆਂ ਦੇ ਟਾਈਮ ਤੋਂ ਹੀ ਮੇਰੇ ਚ ਅਣਖ ਭਰੀ ਹੋਈ ਹੈ।
ਅੱਛਾ, ਵੀ ਤਾਏ ਨੂੰ ਗਾਲਾਂ ਕੱਢਦੇ ਹੁੰਦੇ ਆ?
ਗਾਲਾਂ ਤਾਂ ਫਿਰ ਐ ਪਤਾ ਕੀ ਆ, ਬੈਲੀ ਬੈਲੀ ਪੁੱਤ ਸੀ ਤਾਂ ਫਿਰ ਐਂ ਸੁਭਾਅ ਪਿਆ ਹੋਇਆ।
ਨੇ ਵੱਡਿਆਂ ਨੂੰ ਗਾਲਾਂ ਕੱਢਦੇ ਹੁੰਦੇ ਵੀ।
ਵੱਡੇ ਨੂੰ ਓ ਯਾਰ ਤੂੰ ਕੰਮ ਦੀ ਗੱਲ ਕਰ ਭਾਈ, ਤੂੰ ਤਾਂ ਕੱਚੀਆਂ ਗੱਲ।
ਉਹ ਚੱਲ ਕੰਮ ਦੀ ਗੱਲ ਕਰ ਲੈ, ਉਹ ਕੰਮ ਦੀ ਗੱਲ ਕਰ, ਗਰਮ ਨਾ ਹੋ ਛੋਟੇ ਭਾਈ, ਮੈਨੂੰ ਐਂ ਦੱਸ ਉਹ ਤੇਰਾ ਪੋਲਟਰੀ ਫਾਰਮ ਕਿਵੇਂ ਚੱਲਦਾ ਤੇਰਾ ਉਹ?
ਹਾਂ ਹਾਂ, ਤਾਇਆ ਨਹੀਂ ਹੈਗਾ ਉਰੇ ਬਾਈ। ਪੋਲਟਰੀ ਫਾਰਮ ਤਾਂ ਫੇਲ ਹੋ ਗਿਆ ਸੀ।
ਮਾਰੋ ਛੋਟੀ ਨੂੰ ਕਿਉਂ
ਹੋ ਗਿਆ, ਠੱਗੀ ਜੀ ਵੱਜ ਗਈ ਤੇ ਚ ਚੂਚੇ ਚੂਚੇ ਮਰ ਗਏ ਸੀਗੇ ਜਿੰਨੇ ਆਏ ਸੀਗੇ, ਪਤਾ ਨਹੀਂ ਦਰਵਾਜ਼ਾ ਖੁੱਲਾ ਰਹਿ ਗਿਆ ਸੀ ਡੱਕੇ ਹੋਏ ਤੋਂ।
ਹਾਂ ਕਿਵੇਂ? ਹਾਂ।
ਹੋਰ ਉਹ ਭੱਜ ਗਏ ਸਾਰੇ, ਫਿਰ ਮੁੜ ਕੇ ਤਾਂ ਕੰਮ ਜਿਹਾ ਬਣੀ ਨਹੀਂ ਇੱਥੇ।
ਫੇਰ ਹੁਣ ਕੀ ਕਰਦਾ ਹੁੰਦਾ? ਕੱਪੜਾ ਲੀੜਾ ਤਾਂ ਵਧੀਆ ਚੰਗਾ ਪਾ ਰੱਖਿਆ ਤੈਂ ਤਾਂ।
ਕੱਪੜੇ ਤਾਂ ਫਿਰ ਆਇਆ ਆਪਣਾ ਆਪਣੇ ਲਵੇ ਪੈਸਾ ਕਿਹੜਾ ਥੋੜਾ ਹੈ।
ਅੱਛਾ, ਚੰਗਾ, ਨੌਕਰੀ ਨਾਕਰੀ ਮਿਲਦੀ ਤੀ?
ਨੌਕਰੀ ਦੀ ਕੀ ਲੋੜ ਆ, ਨੌਕਰੀਆਂ ਤਾਂ ਆਪਾਂ ਦੇਈ ਦੀਆਂ ਨੇ ਲੋਕ। ਕੰਪਨੀ 'ਚ ਕੰਮ ਕਰਦਾ ਮੈਂ।
ਕਿਹੜੀ ਚ?
MIC company ਹੈ।
ਇਹ ਕਾਦੀ ਆ ਓਏ?
ਇਹ ਤਾਂ ਸਪਰੇਅ ਵਾਲੀ ਕਾਹਨੂੰ, ਇਹ ਤਾਂ ਬੀਮੇ ਕਰਦੀ ਹੈ।
ਸਪਰੇਅ ਵਾਲੀ ਆ?
ਜਿਵੇਂ ਹੁਣ ਮੰਨ ਲੈ ਤੂੰ ਕਿਤੇ ਜਾਣਾ ਆਉਣਾ, ਕੱਲ ਨੂੰ ਤੇਰਾ ਕਿਤੇ ਐਕਸੀਡੈਂਟ ਹੋ ਜੇ, ਠੀਕ ਹੈ, ਤੇ ਉਹਦੇ 'ਚ ਤੇਰਾ ਕੀ ਹੈ, ਇੱਕ ਅਸੀਂ ਕਾਰਡ ਬਣਾ ਕੇ ਦੇਵਾਂਗੇ।
ਹਾਂ। ਹਾਂ। ਅੱਛਾ।
ਉਹ ਹੋਊਗਾ ਸਰਦਈ ਕਾਰਡ, ਠੀਕ ਹੈ।
ਸਰ
ਉਹ ਕਾਰਡ ਲੈ ਕੇ ਤੂੰ ਕਿਤੇ ਵੀ ਜਾਂਦਾ, ਕਿਤੇ ਵੀ ਡਾਕਟਰ ਦੇ ਜਾਂਦਾ ਜਾਂ ਕਿਤੇ ਵੀ, ਤੇਰਾ ਫ੍ਰੀ ਚ ਇਲਾਜ ਕਰਨਗੇ ਉਹ।
ਹਾਂ ਹਾਂ।
ਤੈਨੂੰ ਆਏ ਲਾ ਲੈ ਵੀ ਯਾਰ ਸਾਲ ਬਾਅਦ 50,000 ਰੁਪਇਆ ਭਰਨਾ ਪੈਂਦਾ ਹੈ। ਬਸ, ਕੱਖ ਨਹੀਂ ਕਰਨਾ, ਸਾਰੀ ਉਮਰ ਫ੍ਰੀ। ਸਾਈਕਲ ਤੋਂ ਡੱਕਿਆ ਹੋਇਆ ਡਿੱਗਿਆ ਚਾਹੇ ਸਿੱਧਾ ਡਾਕਟਰ ਦੇ, ਫ੍ਰੀ ਇਲਾਜ।
ਉਹ ਮੈਂ ਤਾਂ ਦਾਰੂ ਨਹੀਂ ਪੀਂਦਾ, ਮੈਂ ਉਹ ਡਿੱਗ ਗਿਆ ਡਿੱਗ ਗਿਆ ਲਾਈ ਆ। ਪਰ ਮੈਨੂੰ ਐ ਦੱਸ, ਮੈਨੂੰ ਪੜ੍ਹ ਕੇ ਸਮਝਾ, ਮੈਨੂੰ ਦੁਬਾਰੇ ਹੌਲੀ ਹੌਲੀ ਸਮਝਾ, ਮੇਰੇ ਹਿਸਾਬ ਚ ਨਹੀਂ ਆਉਂਦਾ।
ਉਹ ਗੱਲ ਹੈ। ਸਭ ਓਹੋ,
ਮਤਲਬ ਜਿਵੇਂ ਗੱਡੀ ਦਾ ਜਾਂ ਟਰੈਕਟਰ ਦਾ ਆਪਾਂ ਉਹ ਕਰਾਉਂਦੇ ਹੁੰਦੇ ਆ, ਕੀ ਹੁੰਦਾ ਉਹ?
ਉਹਦਾ ਵੀ ਹੋ ਜੂ, ਉਹਦਾ ਵੀ ਹੋ ਜੂ। ਆਪਾਂ ਅਸਲ ਦੇ ਵਿੱਚ ਬੰਦੇ ਦਾ ਕਰੇ ਘੱਟੋ ਘੱਟ 20 ਲੱਖ ਰੁਪਇਆ ਮਿਲੂਗਾ ਜੇ ਤੂੰ ਮਰ ਗਿਆ।
ਹਾਂ।
ਹਾਂ।
ਮੈਂ ਮਰੇ ਤੋਂ ਬਾਅਦ ਕੀ ਕਰਨੇ ਆ ਭਲੇ ਲੋਕਾਂ ਉਹੀ ਯਾਰ।
ਓਏ ਓਹੋ, ਤੇਰੇ ਘਰਦਿਆਂ ਨੂੰ 20 ਲੱਖ 25 ਮਿਲੂਗਾ। ਮੰਨ ਲੈ ਮੈਂ ਉਹ ਗੱਲ ਕਰਦਾ, ਤੇਰੇ ਜਿਉਂਦੇ ਜੀ ਵਾਲੇ ਵੀ ਬੀਮੇ ਹੈਗੇ ਨੇ, ਇਹ ਅਲੱਗ-ਅਲੱਗ ਪ੍ਰਕਾਰ ਉਹ ਮਰਦ ਬੀਮਾ ਮਾਮਾ ਕਿਹੜਾ ਮਰਗ ਬੀਮਾ ਹੈ।
ਉਹ ਉਹ ਸਮਝਾ ਮੈਨੂੰ, ਉਹ ਦੱਸ।
ਹਾਂ, ਕਿਹੜਾ ਮਰਨ ਵਾਲਾ?
ਉਹ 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 ਸਮਝਾ। ਮਰਨ ਵਾਲਾ ਕੀ ਕਰਨਾ ਯਾਰ, ਬਾਅਦ ਚ ਮੈਂ ਪੈਸੇ ਚੱਟਣੇ ਆ।
ਹਾਂ, ਉਹ ਤੂੰ ਦੋਨੇ ਕਰਾ ਲੈ ਕੰਜਰ ਦੇ ਬੌਲਿਆ, ਜਦੋਂ ਮਰ ਗਿਆ ਉਦੋਂ ਵੀ ਫਾਇਦਾ, ਜਦੋਂ ਜਿਉਂਦਾ ਉਦੋਂ ਵੀ ਫਾਇਦਾ।
ਆ ਆ ਆ ਆਹ ਕਰ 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 ਕਰ।
ਦਿਮਾਗ ਤੋਂ ਜੱਟ ਤੋਂ ਕੰਮ ਲੈ। ਤੇ ਮੇਰੀ ਗੱਲ ਸੁਣ ਹੁਣ, ਉਹਦਾ ਕੀ ਫਾਇਦਾ? ਉਹਦਾ ਤੇਰਾ ਐਕਸੀਡੈਂਟ ਹੁੰਦਾ ਕਿਤੇ ਵੀ, ਤੈਨੂੰ ਤੈਨੂੰ ਅਸੀਂ ਸਰਦਈ ਕਾਰਡ ਦੇ ਦਾਂਗੇ ਆਪਦਾ ਬਣਵਾ ਕੇ, ਉਹਦਾ ਸਾਲ ਬਾਅਦ 50,000 ਭਰਨਾ ਹੈ, ਇਲਾਜ ਚਾਹੇ।
ਹਾਂ ਹਾਂ।
ਕਿਹੜਾ ਤੂੰ ਤੇਰਾ ਮਾਸਟਰ ਓਏ? ਕਿਹੜਾ ਤੇ ਸਰਕਾਰੀ ਸਕੂਲ ਚ ਮਾਸਟਰ ਤੇਰਾ? ਮੇਰਾ ਸਾਲਾ।
ਆਹ ਦੇਖ ਯਾਰ, ਪਹਿਲਾਂ 15 ਆਉਂਦਾ, ਫਿਰ 5 ਆਉਂਦਾ ਤਾਰੇ।
ਓਏ ਪਹਿਲਾਂ ਪੰਜ ਆਉਂਦਾ ਹੁੰਦਾ ਜਦ, ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ ਮੇਰੇ ਯਾਰ?
ਪਹਿਲਾਂ
ਤੂੰ ਮੈਨੂੰ ਐ ਦੱਸ ਦੇ, ਜੇ ਤਾਂ ਕਰਾਉਣਾ ਬੀਮਾ ਉਹਦਾ ਤਾਂ ਦੱਸ ਦੇ, ਨਹੀਂ ਕਰਾਉਣਾ ਤੂੰ ਤਾਂ ਦੱਸ ਦੇ।
ਨਾ, ਬੀਮਾ ਦਾ ਤਾਂ ਕਰ ਲਾਂਗੇ।
ਫਾਇਦਾ ਬਹੁਤ ਹੈ ਇਹਦਾ ਜੇ ਤੇਰਾ।
ਜਦੋਂ ਇਹ ਚਾਬੀ ਪਾ ਕੇ ਗਿਆ।
ਮੈਂ ਤਾਂ ਇੰਨੀ ਤਾਂ ਖੜਖੜ ਹੋਣ ਨਹੀਂ ਦਿੱਤੀ।
ਇੱਕ ਤਾਂ ਨਾ ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ, ਉਹ ਕਲੋਜ਼ ਦੇ ਸਿਆਪੇ 'ਚ ਤਾਂ ਤੂੰ ਸਿਰਫ ਇੱਕ ਲਾਇਆ ਕਰ।
ਉਹ ਤਾਂ ਇਹਨਾਂ ਨੇ ਡਾਇਲੋਗ ਕਰਵਾਇਆ ਸੀ ਇਸ ਤੋਂ ਤਾਂ।
ਇਹਦਾ ਜਿੰਨੇ ਜਿੰਨੇ ਕਲੋਜ਼ ਕਲੋਜ਼ ਲਾ ਲਾ ਤੇ ਸੱਤੇ ਹੋਰੀ ਕਲੋਜ਼ ਲਾ ਲਾ ਕੇ ਉਨੀ।
ਕਲੋਜ਼ ਨਾਲ ਤਾਂ ਬਣਦੀ
ਇਹਦੇ ਦਾ ਆਸ਼ਾ ਦਾ ਕਲੋਜ਼ ਲਾਉਣੋਂ।
ਆਹੋ ਯਾਰ, ਤਾਰੀ ਕੀ ਹੈ ਕਲੋਜ਼ ਤਾਂ ਵੀ ਇੱਕ ਇੱਕ ਦਾ ਉਹ ਗੱਲ ਹੁੰਦੀ ਹੈ ਵੀ ਬਈ ਵਿਹਲੇ ਆ।
ਹਾਂ।
ਪਾਪਾ ਦੇ ਦੇਖ ਸਕਦਾ ਹੈ।
ਆ ਦੇਖ, ਆ ਜੀ ਹੈ ਜੀ, ਆ ਤਾਂ ਸਹੀ ਹੈ।
ਓਕੇ, ਬਸ ਡਾਇਲੋਗ ਕਰਾ ਦੇ ਬਸ।
ਹਾਂ।
ਪਾਪੇ ਦਾ ਤੇਰਾ ਡਾਇਲੋਗ ਕਰਾ ਦੇ।
ਚੱਲ ਭਾਪੇ ਨੂੰ ਠੀਕ ਆ, ਉੱਥੋਂ ਇਧਰੋਂ ਦੀ ਮੜੀ ਨੀਵੀਂ ਰੱਖ, ਹਾਂ, ਨੇੜੇ ਲਾ ਲੈ ਹੋਰ ਹੱਥ ਦੇ, ਇੱਥੇ ਬਸ। ਰੈਡੀ, ਸਟਾਰਟ।
ਚੱਲ ਪਾਪਾ ਤਾਂ ਚੱਲ ਵੱਡਾ ਹੋ ਰਿਹਾ, ਉਹ ਵੀ ਦੇਖ ਸਕਦਾ। ਜੇ ਪਰ ਕਿਸੇ ਹੋਰ ਨੂੰ ਮੂੰਹ ਦਿਖਾਇਆ ਨਾ, ਫਿਰ ਦੇਖ ਲੈ ਤੂੰ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣੀ। ਕਿਸੇ ਹੋਰ ਨੂੰ ਨਹੀਂ ਮੂੰਹ ਦਿਖਾਉਣਾ।
ਓਕੇ।
ਹੋਰ ਨਹੀਂ ਕਿਸੇ ਨੂੰ ਬਸ ਮੂੰਹ ਦਿਖਾਉਣਾ। ਹੁਣ ਤੂੰ ਘੁੰਡ ਕੱਢ ਕੇ ਰੱਖੀ। ਮੇਰਾ ਸਾਲਾ ਤਾਰਾ ਜਿਹਾ ਉਰੇ ਆ ਰਿਹਾ, ਉਹਨੂੰ ਤਾਂ ਕੋਈ ਨਾ ਮੈਂ ਦੋ ਤਿੰਨ ਦਿਨਾਂ ਚ ਭਜਾ ਦੂੰ। ਜੇ ਉਹ ਉਰੇ ਆਵੇ, ਉਰੇ ਆਊ, ਮੈਨੂੰ ਪਤਾ ਉਹ ਉਰੇ ਤੇਰੇ ਗੇਟ 'ਚ, ਆਪਣੇ ਕਮਰੇ ਦੇ ਗੇਟ 'ਚ ਲਵੇ ਲੱਗੂ ਤਾਂ ਮੈਂ ਹੈਗਾ ਬਾਹਰ ਹੀ ਖੜਿਆ ਹੁਣ। ਉਹ ਪਰ ਨਾ ਜੇ ਕਦੇ ਆਵੇ ਤੂੰ ਉਹਨੂੰ ਆਏਗਾ, ਇੱਕ ਤਾਂ ਤੈਨੂੰ ਵੀਰਾ ਕਹਿ ਕੇ ਬੁਲਾਉਣਾ ਹੈ। ਤੂੰ ਗੱਲ ਕਦੋਂ ਨਹੀਂ ਕਰਦੀ ਮੈਨੂੰ?
ਮੈਂ ਨਹੀਂ, ਮੈਂ ਤਾਂ ਤੇਰੇ ਤੋਂ ਵੀ ਘੁੰਡ ਕੱਢ ਲੂੰਗੀ, ਭੱਜ ਜਾ ਇੱਥੋਂ।
ਲੈ ਮੈਂ ਇੱਥੋਂ ਕਿਉਂ ਕੱਢੇਂਗੀ? ਮੇਰੀ ਤਾਂ ਤੂੰ ਬਹੂ ਐ।
ਬਸ ਮੈਂ ਨਹੀਂ ਤੈਨੂੰ ਵੀ ਮੂੰਹ ਦਿਖਾਣਾ ਮੈਂ।
ਹੋਰ ਕਿਹਨੂੰ ਦਿਖਾਏਂਗੀ ਤੂੰ ਮੂੰਹ?
ਆਪਦੇ ਕੰਮ ਵੀ ਆਪ ਹੀ ਕਰ ਲਿਆ ਕਰ, ਮੈਂ ਤਾਂ ਇੱਥੇ ਹੀ ਬੈਠੀ ਆ।
ਨਾ ਦੇਖੀ, ਮੇਰੀ ਗੱਲ ਸੁਣੀ, ਮੈਨੂੰ ਦੇਖੋ, ਮੈਨੂੰ ਗੁੱਸਾ ਨਾ ਹੋਇਆ ਕਰ। ਦੇਖੀ ਫਿਰ ਉਹ ਬੰਦਾ ਵਧੀਆ ਨਹੀਂ ਹੈਗਾ।
ਬਸ ਮੈਨੂੰ ਨਾ ਬੁਲਾ, ਭੱਜ ਜਾ ਇੱਥੋਂ।
ਮੇਰੀ ਤਾਂ ਤੂੰ ਬਹੂ ਐ।
ਜਾ ਤੂੰ ਰੋਟੀ ਬਣਾ ਲਾ ਹੁਣ, ਮੈਂ ਨਹੀਂ ਆਉਂਦੀ ਹੈਗੀ ਉੱਥੇ।
ਲੈ ਮੇਰੀ ਗੱਲ ਤਾਂ ਹੁਣ ਲੈ, ਮੇਰੀ ਤਾਂ ਤੂੰ ਬਹੂ ਐ, ਮੈਂ ਤਾਂ ਤੈਨੂੰ ਕੁਝ ਵੀ ਕਹਿ ਸਕਦਾ। ਮੇਰੇ ਪਾਪਾ ਵੀ ਮੇਰੀ ਬੀਬੀ ਨੂੰ ਐ ਕੁਝ ਵੀ ਕਹਿ ਦਿੰਦਾ।
ਜਾ ਰੋਟੀ ਬਣਾ ਲਾ, ਭੱਜ ਜਾ ਇੱਥੋਂ।
ਬੋਲ ਪੈ, ਬੋਲਦੀ ਨੀ।
ਮੈਂ ਨਹੀਂ ਆਉਂਦੀ ਹੁਣ ਬਾਹਰ।
ਹਾਂ, ਚੰਗਾ ਫਿਰ।
ਆਪਦਾ ਕੰਮ ਨਾਲ ਮੇਰੀ ਕੂਣੀ ਜੀ ਨਾ ਦਿਖਾਈ ਜਾ, ਸੱਟ ਦੁਖਦੀ ਆ ਮੇਰੀ ਪਹਿਲਾਂ ਹੀ।
ਲੈ ਫੂਕ ਮਾਰ। ਹੈਂ, ਤੇ ਤੂੰ ਬੋਲਦੀ ਕਾਹਤੋਂ ਨਹੀਂ? ਲੈ ਯਾਰ, ਮੈਂ ਨੀ, ਮੇਰੀ ਗੱਲ ਸੁਣ ਲੈ ਮੇਰੀ।
ਹੈਗੀ ਆ ਫੇਰ।
ਫਿਰ ਕੀ, ਫਿਰ ਤਾਂ ਹੀ ਕਹਿਣਾ ਤੈਨੂੰ ਵੀ ਕਿਸੇ ਹੋਰ ਨੂੰ ਨਹੀਂ ਮੂੰਹ ਦਿਖਾਉਣਾ, ਬਸ ਮੈਂ ਹੀ ਦੇਖ ਸਕਦਾ ਮੂੰਹ।
ਮੈਂ ਨਹੀਂ ਦਿਖਾਉਂਦੀ, ਜਾ।
ਹਾਂ ਬਸ ਹੁਣ ਤੂੰ ਐਂ ਕਰੀ, ਗੱਲ ਸੁਣ ਲੈ, ਮੈਂ ਨਾ ਬਾਹਰ ਹੀ ਨਿਗਾਹ ਰੱਖਦਾ, ਬਸ ਤੂੰ ਐਂ ਘੁੰਡ ਕੱਢ ਕੇ ਰੱਖੀ ਚੰਗਾ। ਹਾਂ, ਘੁੰਡ ਨਾ ਉਹ ਕਰੀ ਚੰਗਾ, ਚੱਕੀ ਚੰਗਾ, ਮੈਂ ਤੈਨੂੰ ਘੁੰਡ ਕੱਢ ਕੇ ਰੱਖੀ ਚੰਗਾ। ਜਦੋਂ ਪਾਣੀ ਪੀਣਾ ਜਾਂ ਰੋਟੀ ਖਾਣੀ ਉਦੋਂ ਵੀ ਘੁੰਡ ਦੇ ਐਂ ਵਿੱਚ ਦੀ ਕਰਕੇ ਐਂ ਖਾਣੀ ਚੰਗਾ। ਮੈਂ ਆਉਣਾ, ਉਰੇ ਬੈਠੀ ਰਹੀ।
ਤੇ ਪਹਿਲਾਂ ਤਾਂ ਨਾ ਤੁਹਾਡੇ ਦੋਨਾਂ ਦਾ ਸੀਨ ਹੈ, ਤੂੰ ਇੱਥੇ ਬੋਲੀ ਜਾਂਦੀਆਂ ਮਾਰੇਗਾ, ਆਏ ਆ ਮਾਮੇ, ਆਏ ਆ ਜਾਮਣ ਐਤਕੀ ਆਏ ਨੇ ਫਲਾਣੇ।
ਮਾਮਾ ਜੀ ਜਾਮਣ ਤੇ ਅਮਰੂਦ ਲੱਗਣ ਲੱਗ ਜਾਣ, ਕਿਹੇ ਜਿਹਾ ਫੀਲ ਹੋਊ ਤੈਨੂੰ ਹੈ?
ਹਾਂ, ਇਹ ਜੇ ਗੱਲਾਂ ਮਾਰੇਗਾ, ਉਸ ਤੋਂ ਬਾਅਦ ਤੂੰ ਕਹਿ ਦੂੰ ਵੀ ਤੂੰ ਤਾਂ ਭਾਈ ਉਰੇ ਬਹਿ ਜਾ, ਤੂੰ ਤਾਂ ਪਤਾ ਨਹੀਂ ਮਰੀ ਜਾਂਦਾ ਵੀ ਮੈਂ ਤਾਂ ਉਧਰ ਨੱਕਾ ਬਦਲ ਕੇ ਆਉਣਾ।
ਹਾਂ ਚੱਲ ਆ ਜਾ, ਲਾ ਕੈਮਰਾ ਬਾਈ।
ਫੇਰ ਮੰਨ ਲਓ।
ਕਿੱਥੇ ਕਿੱਥੇ ਕਾ?
ਲਾਓ ਕੈਮਰਾ।
ਮਾਮਾ ਜੀ ਤੈਨੂੰ ਮੰਨ ਲੈ ਮੀਂਹ ਆ ਗਿਆ, ਤੂੰ ਵੱਟ ਤੇ ਜਾਣਾ, ਵੱਟ ਤੇ ਜਾਂਦੇ ਜਾਂਦੇ ਦਾ ਤੇਰਾ ਪੈਰ ਤਿਲਕ ਜੂ, ਤੂੰ ਮਰ ਜੇ, ਫਿਰ ਤੇਰਾ ਬੀਮਾ ਜ਼ਰੂਰੀ ਹੈ।
ਜੇ ਜਾਮਣ ਤੇ ਅਮਰੂਦ ਲੱਗਣ ਲੱਗ ਜਾਣ ਫੇਰ? ਜੇ ਜਾਮਣ ਤੇ ਅਮਰੂਦ ਲੱਗਣ ਲੱਗ ਜਾਣ?
ਓਹੋ, ਫੇਰ ਕੀ, ਬੌਲਿਆਂ ਦੇ ਸਿੰਘ ਹੁੰਦੇ ਨੇ,
ਉਹ ਕਦੇ ਤੂੰ ਮਰਨ ਤੋਂ ਬਿਨਾ ਯਾਰ ਦੂਜੀ ਗੱਲ ਮੈਂ
ਫੇਰ
ਬੌਲਿਆਂ ਦੇ ਸਿੰਘ ਹੁੰਦੇ ਨੇ।
ਤਾਂ ਮਰਨਾ
ਇਸ ਕਰਕੇ ਤੇਰੇ ਕਿਹੜਾ ਸਿੰਘ ਨੇ, ਤਾਂ ਇਹ ਤਾਂ
ਤੇਰੇ ਕਿਹੜਾ ਹੈਗੇ ਨੇ?
ਆ ਪਤਾ ਕਦੇ
ਬੌਲੀਆਂ ਤੂੰ।
ਤੇਰੇ ਕਿਹੜਾ ਹੈਗੇ ਨੇ?
ਪ੍ਰਾਹੁਣੀ ਵਾਲਾ 20 ਵਾਰੀ ਦੱਸਤਾ ਕਦੇ।
ਮੈਂ ਕਿਹੜਾ ਬੌਲਾ?
ਹੈਂ, ਤੇਰੇ ਕਿਹੜਾ ਹੈਗੇ ਨੇ?
ਆਂਦੇ ਨਹੀਂ ਗੇ
ਉਹ ਨਹੀਂ, ਅਸੀਂ ਨਹੀਂ ਆਉਂਦੇ, ਸਿੱਧੇ ਖੇਤ ਬੈਠੇ ਹਾਂ।
ਬੈਠੇ ਆ, ਬੈਠੇ ਆ, ਪਿੱਠ ਤੋਂ ਬੁਲਾ ਚੱਲ ਚੱਲ ਲਾ ਦੇ ਮੰਜਾ ਕਹੇ ਜੇ ਮਗਰ ਕਰ ਲੈਣੇ,
ਇਹ ਸਾਡਾ ਦਰਸ਼ਨ ਫੁੱਫੜ ਹੈ। ਇਹ ਜਦੋਂ ਜਦੋਂ ਕੁਵਾਰਾ ਸੀ ਨਾ, ਕਿੰਨੇ ਕਿੰਨੇ ਟਨ ਦਾ ਸੀ ਬਾਈ?
ਮੰਜਾ ਮਗਰ ਕਰੀਏ, ਮੰਜਾ ਮਗਰ ਕਰ ਲੈਣੇ।
ਬਾਈ। ਮੈਂ ਹੁੰਦਾ ਸੀ ਮੇਰੇ ਹਿਸਾਬ ਚ ਬਾਈ 120 ਪਾਈਆ ਦਾ, ਜਿਹੜੇ ਕਿਲੋ ਚ ਚਾਰ ਪਾਈਏ ਹੁੰਦੇ ਨੇ ਨਾ ਬਾਈ, ਉਹ
200 ਟਨ ਦਾ।
ਤੇ ਜਿੱਦਣ
120 ਪਾਈਆ ਦਾ ਸੀ।
ਲਾ ਬਾਈ
ਜਿੱਦਣ ਦੀ ਸਾਡੀ ਭੂਆ ਆਈ ਆ, ਅੱਧਾ ਨਹੀਂ ਰਿਹਾ।
ਲਾ ਕੈਮਰਾ, ਲਾ ਲੈਣਾ ਕੈਮਰਾ।
ਮੈਂ ਕਿਹਦੇ ਕਿਹਦੇ ਕੋਲੇ ਆ?
ਤੇ ਇੱਕ ਸਾਡਾ ਇਹ ਫੁੱਫੜ ਹੈ, ਜਿੱਦਣ ਦੀ ਭੂਆ ਆਈ ਹੈ ਫੁੱਫੜ ਦੁੱਗਣਾ ਹੋ ਗਿਆ, ਸਾਡੀ ਭੂਆ ਖਤਮ ਹੋ ਗਈ।
ਉਹਦੇ ਲਵੇ ਹੈ।
ਮੈਂ ਉਹਨਾਂ ਕੋਲੇ ਸੀ।
ਚਲੋ ਜੀ।
ਮੈਂ।